ਇਹ ਬੱਚੇ ਕਾਫੀ ਮਸ਼ਹੂਰ ਹੋਏ ਸੀ ਗੂਗਲ ਬੱਚਿਆਂ ਦੇ ਨਾਮ ਤੋਂ ਕਿ ਅੱਜ ਇਹ ਬੱਚੇ ਵੱਡੇ ਹੋ ਗਏ ਆ। ਪਹਿਲੇ ਸੀਐਮ ਤੋਂ ਲੈ ਕੇ ਹੁਣ ਤੱਕ ਕਿਹੜੇ-ਕਿਹੜੇ ਸੀਐਮ ਰਹੇ ਆ, ਸਾਨੂੰ ਵੀ ਪਤਾ ਵਾ।
Gopi Chand Bhargava, Bhim Sachar, Pratap Singh Kairon, Ramkrishan ji, Giani Gurmukh Singh ji, Gurnam Singh, Lachhman Singh Gill, Prakash Singh Badal, Giani Zail Singh, Darbara Singh, Surjit Singh Barnala, Beant Singh, Harcharan Singh Brar, Rajinder Kaur Bhattal, captain Amarinder Singh ji, Charanjit Singh Channi ji, Sardar Bhagwant Singh Mann ji.
ਜੇ ਮੈਂ ਕਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਕਿੰਨੇ ਗੁਰੂਆਂ, ਕਿੰਨੇ ਭੱਟਾਂ ਦੀ ਬਾਣੀ ਦਰਜ ਆ, ਕਿੰਨੇ ਭਗਤਾਂ ਦੀ ਬਾਣੀ ਦਰਜ ਆ?
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 6 ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਆ, 11 ਭੱਟਾਂ ਦੀ ਬਾਣੀ ਦਰਜ ਆ, 15 ਭਗਤਾਂ ਦੀ ਬਾਣੀ ਦਰਜ ਆ, 4 ਗੁਰਸਿੱਖਾਂ ਦੀ ਬਾਣੀ ਦਰਜ ਆ।
ਪੰਜ ਪਿਆਰਿਆਂ ਦੇ ਨਾਮ ਕਿਹੜੇ ਆ, ਚਾਰ ਸਾਹਿਬਜ਼ਾਦਿਆਂ ਦੇ ਨਾਮ ਕਿਹੜੇ ਆ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ।
ਇੰਡੀਆ ਦੀ ਕੈਪੀਟਲ ਤਾਂ ਸਾਰੇ ਜਾਣਦੇ ਆ, ਨਿਊ ਦਿੱਲੀ ਆ ਨਾ। ਉਸ ਤੋਂ ਇਲਾਵਾ ਜਿਹੜੇ ਨਾਲ ਦੀਆਂ ਕੰਟਰੀਜ਼ ਆ, ਉਹ ਕਿਹੜੀਆਂ ਕੈਪੀਟਲ ਉਹਨਾਂ ਦੀਆਂ?
India New Delhi, Pakistan Islamabad, Japan Tokyo, Bhutan Thimphu, China Beijing, Italy Rome, France Paris, England London, Canada Ottawa, Fiji Suva, Afghanistan Kabul.
ਅਗਰ ਮੈਂ ਪਹਿਲਾਂ ਇੰਡੀਆ ਤੋਂ ਸਟਾਰਟ ਕਰ ਲੈਂਦੀ ਆ, ਕਿਹੜੀ ਕੈਪੀਟਲ ਹੈ?
New Delhi.
Okay, ਅਗਰ ਮੈਂ ਹੋਰ ਨਾਲ ਦੀਆਂ ਸਟੇਟਸ ਦੀ ਗੱਲ ਕਰਾਂ, ਚਾਈਨਾ ਹੋ ਗਿਆ, Pakistan, ਅਗਰ ਮੈਂ ਗੱਲ ਕਰਾਂ England, Canada, Camera ਉਹ ਜਿੱਦਾਂ ਸਰ ਕਹਿੰਦੇ ਮੈਂ ਵੀ ਸਵਾਲ ਪੁੱਛਣਾ ਵਾ, ਉਹ ਪਿੱਛੋਂ ਆਵਾਜ਼ ਜਿਹੀ ਮਾਰੀ ਜਾਂਦੇ ਆ।
Beijing, Islamabad, London, Ottawa.
ਤੁਸੀਂ ਦੱਸੋ ਕੈਮਰਾ ਕਿਹਨੇ ਇਨਵੈਂਟ ਕੀਤਾ?
ਨਾਈਸ ਫੋਰ ਨਿਪਸ।
ਅੱਛਾ, ਕਿੰਨੇ ਟਾਈਪਸ ਹੁੰਦੀਆਂ ਕੈਮਰੇ ਦੀਆਂ?
ਕੈਮਰਾ ਕਾਫੀ ਤਰ੍ਹਾਂ ਦਾ ਹੁੰਦਾ, ਮਾਈਕਰੋਸਕੋਪਿਕ ਕੈਮਰਾ ਹੁੰਦਾ, DSLR ਹੁੰਦਾ, ਲੈਂਸ ਦਾ ਵੀ ਫਰਕ ਹੁੰਦਾ, ਕਈਆਂ 'ਚ ਕਨਕੇਵ ਲੈਂਸ ਹੁੰਦੇ ਆ, ਕਈਆਂ 'ਚ ਕਨਵੈਕਸ ਲੈਂਸ ਹੁੰਦੇ ਆ, ਕਈ ਅਲਟਰਾਸੋਨਿਕ ਕੈਮਰਾ ਹੁੰਦੇ ਆ, ਕਈ ਇਨਫਰਾਸੋਨਿਕ ਹੁੰਦੇ ਆ।
ਹੂੰ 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 ਸੋ ਤੁਸੀਂ ਗੱਡੀਆਂ, ਟੌਪ ਦੀਆਂ ਗੱਡੀਆਂ ਇੱਕੋ ਸਾਹ ਦੇ ਵਿੱਚ ਗਿਣ ਕੇ ਦੱਸ ਦੇਣੀਆਂ ਵਾ।
Rolls Royce, BMW, Hummer, Mercedes, Porsche, McLaren, Jaguar, Crabolt, Cadillac.
ਹੂੰ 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 ਜ਼ਿੰਦਗੀ ਦੇ ਵਿੱਚ ਕੁਝ ਇੱਕ ਦਿਮਾਗ ਐਦਾਂ ਦੇ ਵੀ ਹੁੰਦੇ ਆ, ਚੁਣਿੰਦਾ ਦਿਮਾਗ ਹੁੰਦੇ ਆ ਜਿਹੜੇ ਗੂਗਲ ਤੋਂ ਵੀ ਫਾਸਟ ਹੋ ਸਕਦੇ ਨੇ।
ਜਿੰਨੇ ਵੀ ਫੀਲਡਸ ਬਾਰੇ ਅਸੀਂ ਪੜ੍ਹਿਆ ਹੁੰਦਾ, ਜਿਵੇਂ ਕਿ ਕਰੰਟ ਅਫੇਅਰਸ ਬਾਰੇ, ਇਨਵੈਂਸ਼ਨਸ ਬਾਰੇ, ਫੁੱਲ ਫੋਰਮਸ ਬਾਰੇ, ਸਪੋਰਟਸ ਬਾਰੇ, ਗੁਰਸਿੱਖੀ ਬਾਰੇ, ਉਵੇਂ ਸਾਨੂੰ ਨੌਲੇਜ ਹੁੰਦੀ ਹੈ ਜੀ।
ਹੂੰ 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 ਹੂੰ
ਜਦੋਂ ਅਸੀਂ ਪੜ੍ਹਦੇ ਹਾਂ ਤਾਂ ਕਈ ਵਾਰੀ ਮੰਮਾ ਪਾਪਾ ਨੂੰ ਦੇਖਦੇ ਹਾਂ, ਉਹਨਾਂ ਦੇ ਚਿਹਰੇ 'ਤੇ ਟੈਨਸ਼ਨ ਜਿਹੀ ਹੁੰਦੀ ਆ ਫੀਸ ਭਰਨ ਲਈ ਜਾਂ ਸਟੱਡੀ ਦੇ ਰਿਲੇਟਿਡ।
ਹੂੰ ਹੂੰ ਹਾਂ
ਫਿਰ ਉਹ ਦੇਖ ਕੇ ਥੋੜ੍ਹਾ ਜਿਹਾ ਉਹ ਵੀ ਹੁੰਦਾ ਦਿਲ ਨੂੰ।
ਹਾਂ
ਫਿਰ ਤਾਂਹੀਓ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਆਪਣਾ ਪੜ੍ਹਾਈ 'ਚ ਬੈਸਟ ਦਈਏ ਅਤੇ ਆਪਣੇ ਮੰਮੀ ਪਾਪਾ ਨੂੰ ਦਾ ਨਾਮ ਰੌਸ਼ਨ ਕਰੀਏ, ਆਪਣੀ ਸਟੇਟ ਦਾ ਨਾਮ ਰੌਸ਼ਨ ਕਰੀਏ।
ਹੂੰ
ਬਾਣੀ 'ਚ ਵੀ ਲਿਖਿਆ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ, ਜਿਹੜਾ ਕੁਛ ਮਰਜ਼ੀ ਹੋ ਜਾਏ ਹਿੰਮਤ ਨਹੀਂ ਹਾਰਨੀ ਚਾਹੀਦੀ। ਹਿੰਮਤ ਤਾਂ ਨਹੀਂ ਹਾਰਦੇ, ਪਰ ਫਿਰ ਵੀ ਕਈ ਵਾਰੀ ਮਨ ਜਿਹਾ ਉਦਾਸ ਹੋ ਜਾਂਦਾ ਵੀ ਜਿਵੇਂ ਪਾਪਾ ਹੋਣ ਦੇ ਨਾਲ ਇੰਨੀ ਫਾਈਨੈਂਸ਼ੀਅਲ ਸਪੋਰਟ ਨਹੀਂ ਗੀ, ਉਹਦੇ ਕਰਕੇ ਵੀ ਫਿਰ ਅੱਗੇ ਪੜ੍ਹਨ ਲਈ ਸੋਰਸ ਵੀ ਚਾਹੀਦੇ ਹੁੰਦੇ ਆ, ਉਹਦੇ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਹਾਂ ਹੂੰ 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 ਹਾਂ। ਹੂੰ
ਪਰ ਊਂ ਅਸੀਂ ਆਪਣੇ ਵੱਲੋਂ ਬੈਸਟ ਦੇਣਾ ਚਾਹੁੰਦੇ ਹਾਂ ਵੀ ਅਸੀਂ ਐਨ ਚੰਗੀ ਤਰ੍ਹਾਂ ਪੜ੍ਹੀਏ।
ਸਾਡੇ ਨਾਲ ਅੱਜ ਮੌਜੂਦ ਨੇ ਪੰਜਾਬ ਦੇ Google Boy ਤੇ Google Girl। ਕਹਿਣ ਨੂੰ ਨਾਮ ਇਹਨਾਂ ਦਾ ਕਮਲਦੀਪ ਸਿੰਘ ਹੈ ਤੇ ਇਹਨਾਂ ਦਾ ਨਾਮ ਆਪਣਾ ਹੈ। ਅਸੀਂ ਕਹਿ ਸਕਦੇ ਹਾਂ ਕਿ ਅੱਧਾ ਨਾਮ ਮਾਪਿਆਂ ਨੇ ਦੇ ਦਿੱਤਾ, ਪਰ ਅੱਧਾ ਨਾਮ ਅਸੀਂ ਦਿੱਤਾ, ਕਿਉਂਕਿ ਮਸ਼ਹੂਰ ਨੇ ਬੱਚੇ ਗੂਗਲ ਬੱਚਿਆਂ ਦੇ ਨਾਮ ਤੋਂ, ਕਿਉਂਕਿ ਗੂਗਲ ਤੋਂ ਵੀ ਫਾਸਟ ਨੇ। ਅਸੀਂ ਕੋਈ ਵੀ ਚੀਜ਼ ਸਰਚ ਕਰਨੀ ਹੁੰਦੀ ਆ ਤਾਂ ਅਸੀਂ ਗੂਗਲ ਤੇ ਟੈਪ ਕਰ ਦਿੰਦੇ ਆ, ਅਸੀਂ ਸਰਚ ਦਾ ਬਟਨ ਦਬਾ ਦਿੰਦੇ ਆ, ਸਾਡੇ ਸਾਹਮਣੇ ਆਪਸ਼ਨਸ ਆ ਜਾਂਦੀਆਂ। ਪਰ ਸ਼ਾਇਦ ਜ਼ਿੰਦਗੀ ਦੇ ਵਿੱਚ ਕੁਝ ਇੱਕ ਦਿਮਾਗ ਐਦਾਂ ਦੇ ਵੀ ਹੁੰਦੇ ਆ, ਚੁਣਿੰਦਾ ਦਿਮਾਗ ਹੁੰਦੇ ਆ, ਜਿਹੜੇ ਗੂਗਲ ਤੋਂ ਵੀ ਫਾਸਟ ਹੋ ਸਕਦੇ ਨੇ। ਇਹ ਰਿਐਲਿਟੀ ਹੈ। ਇਹ ਬੱਚੇ ਕਾਫੀ ਮਸ਼ਹੂਰ ਹੋਏ ਸੀ, ਅੱਜ ਇਹ ਬੱਚੇ ਵੱਡੇ ਹੋ ਗਏ ਆ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਰਹੇ ਆ, ਪਰ ਲੋੜ ਹੈ ਇਹਨਾਂ ਬੱਚਿਆਂ ਨੂੰ ਹੋਰ ਤੁਹਾਡੇ ਸਾਥ ਦੀ। ਸੋ ਅਸੀਂ ਪਹੁੰਚੇ ਹੋਏ ਆ ਅੱਜ ਫਿਰ ਇਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਦੋਵਾਂ ਦਾ। ਕਿਵੇਂ, ਠੀਕ ਠਾਕ ਹੋ ਤੁਸੀਂ?
ਜੀ, ਤੁਸੀਂ ਦੱਸੋ, ਤੁਸੀਂ ਠੀਕ ਹੋ?
ਜੀ ਬਿਲਕੁਲ। ਇਹ ਕਮਲਦੀਪ, ਪਹਿਲਾਂ ਤੁਸੀਂ ਨਿੱਕੇ ਸੀ ਹਨਾ, ਕੋਈ ਵੀ ਤੁਹਾਨੂੰ ਸਵਾਲ ਪੁੱਛਿਆ ਜਾਂਦਾ ਸੀ, ਫਰਾਟੇਦਾਰ ਤੁਸੀਂ ਆਨਸਰ ਦਿੱਤਾ, ਪਰ ਨਾਮ ਤੁਹਾਡਾ ਕਮਲਦੀਪ ਹੈ। ਇਹ Google Boy ਜਿਹੜਾ ਤੁਹਾਡਾ ਨਾਮ ਕਿੱਦਾਂ ਬਣ ਗਿਆ?
ਇਹ ਜਦੋਂ ਸਾਡੀਆਂ ਇੰਟਰਵਿਊਜ਼ ਹੁੰਦੀਆਂ ਸੀਗੀਆਂ, ਉਦੋਂ ਅਸੀਂ ਕੁਐਸਚਨਸ ਦੇ ਆਨਸਰ ਦੇ ਦਿੰਦੇ ਸੀਗੇ ਅਤੇ ਉਹ ਤੋਂ ਬਾਅਦ ਸਾਨੂੰ ਲੋਕਾਂ ਨੇ Google Boy, Google Girl ਦਾ ਕੰਪਲੀਮੈਂਟ ਦੇਣਾ ਸਟਾਰਟ ਕਰਤਾ ਅਤੇ ਮੈਨੂੰ ਪਹਿਲੀ ਵਾਰੀ ਕੰਪਿਊਟਰ ਬ੍ਰੇਨ ਦਾ ਕੰਪਲੀਮੈਂਟ ਦਿੱਤਾ ਸੀਗਾ ਉਰੇ ਦੇ DO ma'am ਨੇ।
ਹਾਂ। ਓਕੇ। ਹੂੰ। ਅੱਛਾ, ਵੀ ਕੰਪਿਊਟਰ ਤੋਂ ਵੀ ਫਾਸਟ ਆ। ਅਸੀਂ ਕਹਿੰਦੇ ਆ ਕਿ AI ਦਾ ਯੁੱਗ ਆ ਗਿਆ, ਅਸੀਂ ਕਹਿੰਦੇ ਮਸ਼ੀਨੀ ਯੁੱਗ ਆ, ਪਰ ਇਹ ਬੱਚੇ ਸੱਚਮੁੱਚ ਫਾਸਟ ਆ। ਤੁਸੀਂ ਦੱਸ ਰਹੇ ਸੀ ਹਨਾ, ਰਿਕਾਰਡਸ ਕਾਫੀ ਬਣਾਏ ਆ, ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਇਹਨਾਂ ਦਾ ਨਾਮ ਦਰਜ ਹੈ, ਏਸ਼ੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਨਾਮ ਦਰਜ ਹੈ। ਸੋਚੋ ਕਿੰਨੇ ਇੰਟੈਲੀਜੈਂਟ ਨੇ। ਅੱਛਾ, ਤੁਸੀਂ ਕਿਹੜੀ ਕਿਹੜੀ ਨੌਲੇਜ ਰੱਖਦੇ ਹੋ? ਹਰ ਤਰ੍ਹਾਂ ਦੀ ਨੌਲੇਜ ਰੱਖਦੇ ਹੋ?
ਜੀ, ਲਗਭਗ ਜਿੰਨੇ ਵੀ ਫੀਲਡਸ ਬਾਰੇ ਅਸੀਂ ਪੜ੍ਹਿਆ ਹੁੰਦਾ, ਜਿਵੇਂ ਕਿ ਕਰੰਟ ਅਫੇਅਰਸ ਬਾਰੇ, ਇਨਵੈਂਸ਼ਨਸ ਬਾਰੇ, ਫੁੱਲ ਫੋਰਮਸ ਬਾਰੇ, ਸਪੋਰਟਸ ਬਾਰੇ, ਗੁਰਸਿੱਖੀ ਬਾਰੇ, ਉਵੇਂ ਸਾਨੂੰ ਨੌਲੇਜ ਹੁੰਦੀ ਹੈ।
ਹੂੰ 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 ਤੁਹਾਡਾ ਕੀ ਨੇਮ ਹੈ?
ਮਨਦੀਪ ਕੌਰ।
ਮਨਦੀਪ। ਮਨਦੀਪ, ਤੁਸੀਂ ਕਿਸ ਤਰ੍ਹਾਂ ਦੀ ਨੌਲੇਜ ਰੱਖਦੇ ਹੋ? ਇਹ ਸ਼ੌਂਕ ਵਾ ਜਾਂ ਫਿਰ ਇਦਾਂ ਹੁੰਦਾ ਨਾ ਕਿ ਕਈ ਵਾਰ ਪੇਰੈਂਟਸ ਸਾਨੂੰ ਰਟਾ ਦਿੰਦੇ ਆ ਚੀਜ਼ਾਂ, ਇਹ ਰਟੀਆਂ ਰਟਾਈਆਂ ਕਿ ਤੁਹਾਡਾ ਪਰਸਨਲ ਸ਼ੌਂਕ ਹੈ ਕਿ ਮੈਂ ਆ ਵੀ ਸਿੱਖ ਲਾਂ, ਹਰ ਚੀਜ਼ ਸਿੱਖਾਂ?
ਸ਼ੌਂਕ ਵੀ ਹੈ ਜੀ ਅਤੇ ਪਾਪਾ ਹੋਣੀ ਵੀ ਕਹਿੰਦੇ ਆ ਵੀ ਪੜ੍ਹੋ ਹੁਣ, ਤੁਹਾਡੇ ਕੰਮ ਆਊਗਾ ਅੱਗੇ ਜਾ ਕੇ।
ਹੂੰ। ਉਮਰ ਕਿੰਨੀ ਹੈ ਤੁਹਾਡੀ?
ਮੇਰੇ 11 ਸਾਲ ਜੀ।
ਅੱਛਾ, ਤੁਹਾਡੀ ਕਿੰਨੀ ਹੈ?
13 ਸਾਲ ਜੀ।
13 ਸਾਲ ਦੀ ਉਮਰ, ਤੇ ਉਹ ਸੋਚੋ ਤੁਸੀਂ ਕਿੰਨੇ ਘੱਟ ਉਮਰ ਦੀ ਇਹਨਾਂ ਦੀ, ਘੱਟ ਉਮਰ ਦੇ ਵਿੱਚ ਇਹਨਾਂ ਨੇ ਕਾਫੀ ਚੀਜ਼ਾਂ ਜਿਹੜੀਆਂ ਜੀਨੀਅਸ IQ ਕਹਿ ਸਕਦੇ ਹਾਂ। ਅੱਜ ਕੱਲ੍ਹ ਨਾਰਮਲ ਬੱਚਿਆਂ ਦਾ ਇੰਨਾ IQ ਨਹੀਂ ਹੁੰਦਾ। ਇਹ ਵੀਡੀਓ ਤੁਹਾਡੇ ਬੱਚਿਆਂ ਤੱਕ ਪਹੁੰਚਣੀ ਬਹੁਤ ਜ਼ਰੂਰੀ ਆ। ਸਵਾਲ ਜਵਾਬ ਦਾ ਜਿਹੜਾ ਸਿਲਸਿਲਾ ਆਪਾਂ ਸ਼ੁਰੂ ਕਰਦੇ ਹਾਂ। ਸੋ ਕੋਸ਼ਿਸ਼ ਕਰਦੇ ਹਾਂ ਸਭ ਤੋਂ ਪਹਿਲਾਂ ਅਸੀਂ ਸਿੱਖੀ ਤੋਂ ਸ਼ੁਰੂਆਤ ਕਰਨ ਦੀ। ਸੋ ਕਮਲ, ਇਹ ਮਾਈਕ ਹੁਣ ਤੁਹਾਡੇ ਹੱਥ ਦੇ ਵਿੱਚ ਹੈ, ਤੁਸੀਂ ਸਾਰੇ ਆਨਸਰ ਦੇਣੇ ਆ।
ਕੋਸ਼ਿਸ਼ ਕਰਾਂਗੇ ਉਹ ਚੀਜ਼ਾਂ ਪੁੱਛਣ ਦੀ, ਸ਼ਾਇਦ ਜਿਹੜੀ ਅੱਜ ਘਰ ਘਰ ਦੇ ਵਿੱਚ ਬੱਚੇ ਆਪਣਾ ਧਿਆਨ ਜਿਹੜਾ ਵਾ ਉਹ ਪੜ੍ਹਾਈ ਤੋਂ ਹਟ ਕੇ, ਬਹੁਤ ਚੰਗੀਆਂ ਚੀਜ਼ਾਂ ਸਿੱਖਣ ਤੋਂ ਹਟ ਕੇ ਬਹੁਤ ਗਲਤ ਰਸਤਿਆਂ ਵੱਲ ਜਾ ਰਹੇ ਆ, ਬਹੁਤ ਗਲਤ ਚੀਜ਼ਾਂ ਵੱਲ ਜਾ ਰਹੇ ਆ, ਉਹ ਜਿਹੜੇ ਜ਼ਰੂਰ ਇੱਧਰ ਧਿਆਨ ਦੇਣ। ਕਮਲ, ਗੁਰਸਿੱਖੀ ਤੋਂ ਸ਼ੁਰੂ ਕਰੀਏ।
ਜੀ।
ਪਾਠ ਕਰਦੇ ਹੋ, ਨਿਤਨੇਮ ਕਰਦੇ ਹੋ?
ਸਵੇਰੇ ਨਹੀਂ ਪਾਠ ਕਰਦੇ, ਸ਼ਾਮ ਨੂੰ ਰਹਿਰਾਸ ਸਾਹਿਬ ਅਤੇ ਸੋਹਿਲਾ ਸਾਹਿਬ ਦਾ ਪਾਠ ਜ਼ਰੂਰ ਕਰਦੇ ਹਾਂ।
ਬਾਣੀ ਪਤਾ ਵਾ ਕਿਹੜੀ ਸਵੇਰ ਦੀ ਹੁੰਦੀ ਆ, ਕਿਹੜੀ ਸ਼ਾਮ ਦੀ ਹੁੰਦੀ, ਕਿਹੜੀ ਰਾਤ ਦੀ?
ਜੀ।
ਬੋਲੋ।
ਸਵੇਰੇ ਸ਼੍ਰੀ ਜਪਜੀ ਸਾਹਿਬ ਜੀ ਦਾ, ਸ਼੍ਰੀ ਜਾਪ ਸਾਹਿਬ ਜੀ ਦਾ, ਸ਼੍ਰੀ ਤਵੈ ਪ੍ਰਸਾਦ ਸਵਈਏ ਜੀ ਦਾ, ਸ਼੍ਰੀ ਆਨੰਦ ਸਾਹਿਬ ਜੀ ਦਾ ਅਤੇ ਸ਼੍ਰੀ ਚੌਪਈ ਸਾਹਿਬ ਜੀ ਦਾ ਪਾਠ ਕੀਤਾ ਜਾਂਦਾ ਅਤੇ ਸ਼ਾਮ ਨੂੰ ਸ਼੍ਰੀ ਰਹਿਰਾਸ ਸਾਹਿਬ ਜੀ ਦਾ ਅਤੇ ਸ਼੍ਰੀ ਸੋਹਿਲਾ ਸਾਹਿਬ ਜੀ ਦਾ ਪਾਠ ਕੀਤਾ ਜਾਂਦਾ।
ਹੂੰ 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 ਹੂੰ। ਕਿੰਨੇ ਗੁਰੂ ਆ ਸਾਡੇ?
10 ਗੁਰੂ ਸਾਹਿਬਾਨ ਨੇ ਅਤੇ 11ਵੇਂ ਸਾਰੇ ਗੁਰੂ ਸਾਹਿਬਾਨਾਂ ਦੀ ਜਗਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ।
ਹੂੰ। ਅੱਛਾ, ਜੇ ਮੈਂ ਕਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਕਿੰਨੇ ਗੁਰੂਆਂ, ਕਿੰਨੇ ਭੱਟਾਂ ਦੀ ਬਾਣੀ ਦਰਜ ਆ, ਕਿੰਨੇ ਭਗਤਾਂ ਦੀ ਬਾਣੀ ਦਰਜ ਆ?
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 6 ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਆ, 11 ਭੱਟਾਂ ਦੀ ਬਾਣੀ ਦਰਜ ਆ, 15 ਭਗਤਾਂ ਦੀ ਬਾਣੀ ਦਰਜ ਆ, 4 ਗੁਰਸਿੱਖਾਂ ਦੀ ਬਾਣੀ ਦਰਜ ਆ।
ਹੂੰ। ਠੀਕ ਹੈ। ਸੋ ਅਗਰ ਪੰਜ ਪਿਆਰਿਆਂ ਦੇ ਨਾਮ ਨਾਰਮਲੀ ਨਹੀਂ ਪਤਾ ਹੁੰਦੇ ਹਨਾ, ਪੰਜ ਪਿਆਰਿਆਂ ਦੇ ਨਾਮ ਕਿਹੜੇ ਆ, ਚਾਰ ਸਾਹਿਬਜ਼ਾਦਿਆਂ ਦੇ ਨਾਮ ਕਿਹੜੇ ਆ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਹਿੰਮਤ ਸਿੰਘ ਜੀ।
ਹੂੰ ਹੂੰ। ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਹਨਾ, ਗੁਰੂ ਨਾਨਕ ਦੇਵ ਜੀ ਬਾਰੇ ਕੀ ਕੁਝ ਜਾਣਦੇ ਹੋ?
ਜੀ।
ਕਿੰਨੀਆਂ ਉਦਾਸੀਆਂ ਕੀਤੀਆਂ ਹਨਾ, ਕਿਹੜੀ ਸਿੱਖਿਆ ਜਿਹੜੀ ਉਹਨਾਂ ਨੇ ਸਾਨੂੰ ਦਿੱਤੀ, ਕਿੱਥੇ ਕਿੱਥੇ ਉਹ ਗਏ, ਇਹ ਦੱਸ ਸਕਦੇ ਹੋ ਤੁਸੀਂ?
ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਨੇ ਅਤੇ ਉਹਨਾਂ ਦਾ ਜਨਮ 1469 ਈਸਵੀ ਵਿੱਚ ਹੋਇਆ ਸੀਗਾ।
ਹੂੰ। ਕਿੱਥੇ ਹੋਇਆ ਸੀ?
ਰਾਏ ਭੋਏ ਦੀ ਤਲਵੰਡੀ, ਸ਼੍ਰੀ ਨਨਕਾਣਾ ਸਾਹਿਬ ਵੀ ਜਾਣਿਆ ਜਾਂਦਾ, ਪਾਕਿਸਤਾਨ ਵਿਖੇ ਹੋਇਆ ਸੀਗਾ।
ਹੂੰ ਹੂੰ
ਗੁਰੂ ਸਾਹਿਬ ਜੀ ਨੇ 4 ਉਦਾਸੀਆਂ ਕੀਤੀਆਂ ਸੀ ਅਤੇ ਉਹਨਾਂ ਨੇ ਕਿਹਾ ਸੀ, ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਨਾਮ ਜਪੋ ਅਤੇ ਵੰਡ।
ਹੂੰ। ਕਦੇ ਮਨ ਨਹੀਂ ਕੀਤਾ ਕਿ ਕੌਣ ਬਣੇਗਾ ਕਰੋੜਪਤੀ ਹੋਵੇ ਜਾਂ ਕਿੰਨੇ ਵੱਡੇ ਵੱਡੇ ਸ਼ੋਅ ਆ ਹਨਾ, ਆਪਾਂ ਵੀ ਉੱਥੇ ਜਾ ਕੇ ਬੈਠੀਏ ਹੋਟ ਸੀਟ ਤੇ ਤੇ ਸਾਰੇ ਸਵਾਲਾਂ ਦੇ ਜਵਾਬ ਦਈਏ, ਕਦੇ ਕੋਸ਼ਿਸ਼ ਕੀਤੀ ਇਹਨਾਂ ਚੀਜ਼ਾਂ 'ਚ ਜਾਣ ਦੀ?
ਜੀ, ਕਾਫੀ ਵਾਰ ਟਰਾਈ ਕੀਤਾ।
ਹਾਂ।
ਉਹਦੇ ਲਈ ਰਜਿਸਟ੍ਰੇਸ਼ਨਸ ਕਰਨੀਆਂ ਪੈਂਦੀਆਂ ਨੇ ਅਤੇ ਉਹਦੇ 'ਚ ਕਾਫੀ ਪ੍ਰੋਸੀਜਰ ਹੁੰਦਾ, ਕਈ ਵਾਰੀ ਉਹ ਕੰਪਲੀਟ ਨਹੀਂ ਹੁੰਦਾ, ਉਹਦੇ ਕਰਕੇ ਅਸੀਂ ਜਾਣ ਦੀ ਕੋਸ਼ਿਸ਼ ਕਰਦੇ ਹਾਂ ਪਰ ਹਾਲੇ ਤੱਕ ਮੌਕਾ ਨਹੀਂ ਮਿਲਿਆ।
ਹਾਂ। ਹੂੰ ਹੂੰ ਹੂੰ। ਨਹੀਂ ਮੌਕਾ ਮਿਲਿਆ।
ਨਹੀਂ।
ਲੱਗਦਾ ਕਿ ਕਿਤੇ ਨਾ ਕਿਤੇ ਘਰ ਦੇ ਹਿਸਾਬ ਦੇ ਨਾਲ ਹਰ ਚੀਜ਼ ਅਰੇਂਜ ਕਰਨੀ, ਜਦੋਂ ਮਾਪਿਆਂ ਵੱਲ ਦੇਖਦੇ ਹੋ ਤਾਂ ਕਿਤੇ ਨਾ ਕਿਤੇ ਮੁਸ਼ਕਲ ਹੋ ਰਹੀ ਹੈ।
ਜੀ, ਜਦੋਂ ਅਸੀਂ ਪੜ੍ਹਦੇ ਹਾਂ ਤਾਂ ਕਈ ਵਾਰੀ ਮੰਮਾ ਪਾਪਾ ਨੂੰ ਦੇਖਦੇ ਹਾਂ, ਉਹਨਾਂ ਦੇ ਚਿਹਰੇ 'ਤੇ ਟੈਨਸ਼ਨ ਜਿਹੀ ਹੁੰਦੀ ਆ ਫੀਸ ਭਰਨ ਲਈ ਜਾਂ ਸਟੱਡੀ ਦੇ ਰਿਲੇਟਿਡ।
ਹੂੰ ਹੂੰ। ਹਾਂ।
ਫਿਰ ਉਹ ਦੇਖ ਕੇ ਥੋੜ੍ਹਾ ਜਿਹਾ ਉਹ ਵੀ ਹੁੰਦਾ ਦਿਲ ਨੂੰ।
ਹਾਂ।
ਫਿਰ ਤਾਂਹੀਓ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਆਪਣਾ ਪੜ੍ਹਾਈ 'ਚ ਬੈਸਟ ਦਈਏ ਅਤੇ ਆਪਣੇ ਮੰਮੀ ਪਾਪਾ ਨੂੰ ਦਾ ਨਾਮ ਰੌਸ਼ਨ ਕਰੀਏ, ਆਪਣੀ ਸਟੇਟ ਦਾ ਨਾਮ ਰੌਸ਼ਨ ਕਰੀਏ।
ਹੂੰ। ਜਦੋਂ ਅੱਛਾ ਤੁਹਾਡੇ ਰਿਕਾਰਡ ਬਣੇ ਸੀ ਉਦੋਂ ਖੁਸ਼ੀ ਤਾਂ ਬਹੁਤ ਹੋਈ ਹੋਣੀ ਕਮਲ?
ਜੀ।
ਪਰ ਉਹ ਚੀਜ਼ਾਂ ਕਿਤੇ ਨਾ ਕਿਤੇ ਲੱਗਦੀਆਂ ਕਿ ਅਸੀਂ ਅੱਗੇ ਵੀ ਜਾਣਾ ਵਾ, ਪਰ ਅੱਗੇ ਜਾਣ ਦੇ ਲਈ ਸੋਰਸ ਹੈ ਨਹੀਂ ਆਪਣੇ ਕੋਲ, ਉਹ ਸਪੋਰਟ ਹੈ ਨਹੀਂ। ਇਹ ਚੀਜ਼ਾਂ ਨੂੰ ਜਦੋਂ ਦੇਖਦੇ ਹੋ ਤਾਂ ਮਨ ਕਿਤੇ ਹੌਸਲੇ ਤੋਂ ਹਾਰ ਵੀ ਜਾਂਦਾ, ਹਿੰਮਤ ਹਾਰ ਵੀ ਜਾਂਦੇ ਹੋ ਕਿ ਐਨੀ ਨੌਲੇਜ ਆ, ਸਾਰਾ ਕੁਝ ਪਤਾ ਵਾ, ਪਰ ਅੱਗੇ ਕਿੱਦਾਂ ਜਾਵਾਂਗੇ, ਇਹ ਟੈਨਸ਼ਨ ਰਹਿੰਦੀ ਆ?
ਨਹੀਂ। ਬਾਣੀ 'ਚ ਵੀ ਲਿਖਿਆ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ, ਜਿਹੜਾ ਕੁਛ ਮਰਜ਼ੀ ਹੋ ਜਾਏ ਹਿੰਮਤ ਨਹੀਂ ਹਾਰਨੀ ਚਾਹੀਦੀ। ਹਿੰਮਤ ਤਾਂ ਨਹੀਂ ਹਾਰਦੇ, ਪਰ ਫਿਰ ਵੀ ਕਈ ਵਾਰੀ ਮਨ ਜਿਹਾ ਉਦਾਸ ਹੋ ਜਾਂਦਾ ਵੀ ਜਿਵੇਂ ਪਾਪਾ ਹੋਣਾ ਦੇ ਨਾਲ ਇੰਨੀ ਫਾਈਨੈਂਸ਼ੀਅਲ ਸਪੋਰਟ ਨਹੀਂ ਗੀ, ਉਹਦੇ ਕਰਕੇ ਵੀ ਫਿਰ ਅੱਗੇ ਪੜ੍ਹਨ ਲਈ ਸੋਰਸ ਵੀ ਚਾਹੀਦੇ ਹੁੰਦੇ ਆ, ਉਹਦੇ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਹਾਂ। ਹੂੰ ਹੂੰ ਹੂੰ। ਹਾਂ। ਹੂੰ
ਪਰ ਊਂ ਅਸੀਂ ਆਪਣੇ ਵੱਲੋਂ ਬੈਸਟ ਦੇਣਾ ਚਾਹੁੰਦੇ ਹਾਂ ਵੀ ਅਸੀਂ ਐਨ ਚੰਗੀ ਤਰ੍ਹਾਂ ਪੜ੍ਹੀਏ ਅਤੇ ਆਪਣੇ ਮੰਮਾ ਪਾਪਾ ਦਾ, ਆਪਣੇ ਧਰਮ ਦਾ ਜਾਂ ਆਪਣੇ ਸਟੇਟ ਦਾ ਨਾਮ ਰੌਸ਼ਨ ਕਰੀਏ।
ਹੂੰ। ਅੱਛਾ, ਕਿਹੜੇ ਕਿਹੜੇ ਅੱਜ ਤੱਕ ਪੋਲੀਟੀਸ਼ੀਅਨਸ ਨੂੰ ਮਿਲੇ ਹੋ? ਮੈਂ ਦੇਖਿਆ ਭਗਵੰਤ ਮਾਨ ਸਾਡੇ ਸੀਐਮ ਨੇ, ਉਹਨਾਂ ਦੇ ਨਾਲ ਵੀ ਤੁਹਾਡੀ ਫੋਟੋ ਹੈ, ਹੋਰ ਵੱਡੇ ਵੱਡੇ ਲੀਡਰਾਂ ਦੇ ਨਾਲ, ਸੈਲੀਬ੍ਰਿਟੀਜ਼ ਨੇ ਕਦੇ ਮਤਲਬ ਸਪੋਰਟ ਕੀਤੀ, ਪੁਸ਼ ਅਪ ਕੀਤਾ ਅੱਗੇ, ਨਹੀਂ ਤੁਸੀਂ ਅੱਗੇ ਵਧੋ, ਅਸੀਂ ਤੁਹਾਡੇ ਨਾਲ ਹਾਂ?
ਕਾਫੀ ਜਿਹੜੇ ਜਿਵੇਂ ਆਪਾਂ CM ਸਾਹਿਬ ਨੂੰ ਵੀ ਮਿਲੇ ਹਾਂ ਅਸੀਂ, ਸ਼੍ਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਅਤੇ ਉਸ ਟਾਈਮ ਉਹ ਬਿਜ਼ੀ ਸੀਗੇ, ਉਹਨਾਂ ਕੋਲ ਟਾਈਮ ਨਹੀਂ ਸੀ, ਤਾਂ ਕਰਕੇ ਚੰਗੀ ਤਰ੍ਹਾਂ ਗੱਲ ਨਹੀਂ ਸੀ ਹੋ ਸਕੀ।
ਓਕੇ। ਹਾਂ। ਓਕੇ।
ਜਾਣੀ ਫੋਟੋ ਸੀਗੀ ਉਹਨਾਂ ਨਾਲ, ਜਾਣੀ ਉਹਨਾਂ ਨੇ ਵੀ ਕਿਹਾ ਵੀ ਕੀਪ it up, ਤੁਸੀਂ ਲੱਗੇ ਰਹੋ, ਮਿਹਨਤ ਕਰਦੇ ਰਹੋ।
ਹੂੰ ਹੂੰ। ਕਮਲ, ਜਿੱਥੇ ਤੁਸੀਂ ਰਹਿੰਦੇ ਆ ਆਪਣਾ ਘਰ ਹੈ?
ਨਹੀਂ, ਅਸੀਂ ਕਿਰਾਏ 'ਤੇ ਹੀ ਰਹਿੰਦੇ ਹਾਂ, ਰੈਂਟ 'ਤੇ।
ਕਿੰਨਾ ਟਾਈਮ ਹੋ ਗਿਆ?
ਹੋ ਗਏ 10 15, 10-11 ਸਾਲ।
ਮਨ ਕਰਦਾ ਕਿ ਜ਼ਿੰਦਗੀ 'ਚ ਮੈਂ ਉਹ ਮੁਕਾਮ ਹਾਸਿਲ ਕਰਾਂ ਕਿ ਮੈਂ ਮਾਪੇ ਜਿਹੜੇ ਅੱਜ ਮੇਰੀ ਸਟੱਡੀ ਦੇ ਲਈ ਇੰਨੀ ਹੈ ਨਾ, ਤੁਹਾਡੀ ਭੈਣ ਹੈ, ਉਹਨਾਂ ਦੀ ਸਟੱਡੀ ਦੇ ਲਈ ਕਿੰਨਾ ਮਿਹਨਤ ਕਰਦੇ ਆ, ਕਿ ਮੈਂ ਉਹ ਮੁਕਾਮ ਹਾਸਿਲ ਕਰਾਂ ਕਿ ਇਹਨਾਂ ਦੀ ਮਿਹਨਤ ਜਿਹੜੀ ਛੁਡਵਾ ਕੇ ਇਹਨਾਂ ਨੂੰ ਘਰ ਆਰਾਮ ਦੇ ਨਾਲ ਬਿਠਾ ਦੇਵਾਂ।
ਜੀ, ਮਨ ਤਾਂ ਬਹੁਤ ਕਰਦਾ ਵੀ ਮੈਂ ਇੰਨਾ ਕੁਛ ਉਹ ਕਰਾਂ ਬਈ ਮੰਮਾ ਪਾਪਾ ਜਿਹੜੀ ਚੀਜ਼ ਕਹਿਣ ਉਹ ਕਰ ਸਕਾਂ।
ਹੂੰ।
ਅਤੇ ਵੱਡੇ ਤੋਂ ਵੱਡੇ ਡਰੀਮ, ਸਭ ਤੋਂ ਪਹਿਲਾਂ ਮੇਰਾ ਡਰੀਮ ਹੈ ਵੀ ਇੱਕ ਚੰਗਾ ਇਨਸਾਨ ਬਣਨਾ ਵਧੀਆ, ਅਤੇ ਫਿਰ ਉਹ ਤੋਂ ਬਾਅਦ ਪ੍ਰੋਫੈਸ਼ਨਲੀ ਮੈਂ ਇੱਕ CEO ਬਣਨਾ ਚਾਹੁੰਦਾ।
ਡ੍ਰੀਮ ਕੀ ਹੈ ਤੁਹਾਡਾ? ਹੂੰ। ਅੱਛਾ।
ਜੀ।
ਕਿਸੇ ਵੀ ਬ੍ਰਾਂਡ ਦਾ?
ਜੀ, ਕਿਸੇ ਵੀ ਬ੍ਰੈਂਡ ਦਾ ਜਾਂ ਸਪੋਰਟਸ ਬ੍ਰੈਂਡ ਦਾ, ਕਾਰ ਦੀ ਕਿਸੇ ਕੰਪਨੀ ਦਾ ਜਾਂ ਕਿਸੇ ਵੀ ਕਲੋਥਿੰਗ ਬ੍ਰੈਂਡ ਦਾ।
ਕੋਈ ਵੀ? ਹੂੰ ਹੂੰ ਹੂੰ। ਇਹ ਸੁਪਨਾ ਕਾਹਤੇ ਤੁਸੀਂ ਸੋਚਿਆ? ਮਤਲਬ ਕੋਈ ਚੀਜ਼ ਏਦਾਂ ਦੀ ਦੇਖੀ, ਕੋਈ ਮਨ ਨੂੰ ਹਿੱਟ ਕਰ ਗਈ?
ਇੱਕ ਵਾਰੀ ਮੈਂ ਆਪਣੇ ਪਾਪਾ ਨਾਲ ਬੈਂਕ 'ਚ ਗਿਆ ਸੀ। ਵੈਸੇ ਤਾਂ ਮੈਂ ਪਾਪਾ ਨਾਲ ਹੀ ਰਹਿੰਦਾ ਹੁੰਦਾ ਸੀ, ਮਤਲਬ ਜ਼ਿਆਦਾਤਰ ਮੇਰਾ ਪਾਪਾ ਨਾਲ ਉਹ ਆ ਅਟੈਚਮੈਂਟ ਆ, ਮੈਂ ਪਾਪਾ ਨਾਲ ਜਾਂਦਾ ਹੁੰਦਾ ਸੀਗਾ।
ਅੱਛਾ। ਹਾਂ ਹਾਂ। ਹੂੰ ਹੂੰ
ਉਹਨਾਂ ਨਾਲ ਮੈਂ ਬੈਂਕ 'ਚ ਗਿਆ ਅਤੇ ਮੈਨੂੰ ਐਕਸਾਈਟਮੈਂਟ ਇਹ ਹੋਈ ਵੀ ਜਿਹੜੀ ਬੈਂਕ ਆ, ਇਹਨਾਂ ਕੋਈ ਨਾ ਕੋਈ ਐਡਮਿਨਿਸਟਰੇਟ ਤਾਂ ਕਰਦਾ ਹੋਊਗਾ, ਕੋਈ ਨਾ ਕੋਈ ਚਲਾਉਂਦਾ ਹੋਊਗਾ, ਅਤੇ ਮੇਨ ਕੌਣ ਚਲਾਉਂਦਾ ਇਹਨੂੰ?
ਹੂੰ ਹੂੰ। ਹਾਂ
ਪਾਪਾ ਕਹਿੰਦੇ ਇੱਕ ਬ੍ਰਾਂਚ ਨੂੰ ਉਹਦਾ ਮੈਨੇਜਰ ਚਲਾਉਂਦਾ।
ਹਾਂ।
ਮੈਂ ਕਿਹਾ ਫਿਰ ਮੈਨੇਜਰ 'ਤੇ ਵੀ ਕਿਸੇ ਨਾ ਕਿਸੇ ਦਾ ਹੋਊਗਾ, ਮਤਲਬ ਮੈਨੇਜਰ ਨੂੰ ਵੀ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਇਨਫੋਰਮੇਸ਼ਨ ਮਿਲਦੀ ਹੈ ਜਾਂ ਔਡਰ ਦਿੱਤਾ ਜਾਂਦਾ ਵੀ ਆਹ ਕੰਮ ਕਰਨਾ।
ਹਾਂ। ਹੂੰ ਹੂੰ
ਉਸ ਲਈ ਫਿਰ ਪਾਪਾ ਮੈਨੂੰ ਕਹਿੰਦੇ ਵੀ ਕੰਪਨੀਆਂ ਹੁੰਦੀਆਂ ਨੇ ਜਾਂ ਜਿਹੜਾ ਵੀ ਬ੍ਰੈਂਡ ਹੁੰਦਾ, ਬੈਂਕ ਹੁੰਦੀ ਆ, ਕੋਈ ਵੀ ਵੱਡਾ ਇੱਕ ਐਸੋਸੀਏਟ ਹੁੰਦੀ ਆ, ਉਹਦਾ ਕੋਈ ਨਾ ਕੋਈ CEO ਹੁੰਦਾ।
ਹੂੰ।
ਅਤੇ ਉਦੋਂ ਤੋਂ ਫਿਰ ਮੈਨੂੰ ਲੱਗਾ ਮੈਂ ਵੀ CEO ਹੀ ਬਣਨਾ।
ਇਹ ਹਮੇਸ਼ਾ ਜਿੱਦਾਂ ਹੁਣ ਤੁਸੀਂ ਕਿੰਨੇ ਇੰਟੈਲੀਜੈਂਟ ਹੋ ਹਨਾ, IQ ਮੈਂ ਕਹਾਂ ਕਿ ਅੱਜ ਕੱਲ੍ਹ ਨਾਰਮਲ ਬੱਚੇ ਨਹੀਂ ਜਵਾਬ ਦੇ ਪਾਣਗੇ। ਮੈਂ ਤੁਹਾਤੋਂ ਇੱਕ ਸਵਾਲ ਪੁੱਛਦੀ ਹਾਂ, ਨਾਲ ਹੀ ਤੁਹਾਡਾ ਆਨਸਰ ਗੂਗਲ ਵਾਂਗੂ ਫਾਸਟ ਨਿਕਲ ਜਾਂਦਾ, ਇਸੇ ਕਰਕੇ ਤੁਹਾਨੂੰ ਕਿਹਾ ਵੀ ਜਾਂਦਾ Google Boy. ਪਰ ਹਮੇਸ਼ਾ ਸੋਚਦੇ ਰਹਿੰਦੇ ਹੋ ਮੈਂ ਨਵੀਆਂ ਚੀਜ਼ਾਂ ਸਿੱਖਾਂ? ਇੱਕ ਬੰਦੇ ਦੇ ਮਨ 'ਚ ਉਤਸੁਕਤਾ ਹੁੰਦੀ ਆ ਕਿ ਮੈਂ ਆਹ ਵੀ ਚੀਜ਼ ਜਾਣਨੀ ਆ। ਜਿੱਦਾਂ ਤੁਸੀਂ ਕਿਹਾ ਕਿ ਮੈਂ ਇਹ ਸੋਚਦਾ ਸੀ ਕਿ ਕੌਣ ਹੈ ਨਾ ਕੰਟਰੋਲ ਕਰਦਾ ਅੱਗੇ ਤੋਂ ਅੱਗੋਂ, ਇਹ ਤਾਂ ਇਹ ਚੀਜ਼ਾਂ ਤੁਹਾਡੀ ਇੰਟਰਸਟ ਦੇ ਨਾਲ ਤੁਸੀਂ ਸਿੱਖਦੇ ਰਹਿੰਦੇ ਹੋ ਕਿ ਤੁਹਾਨੂੰ ਅੱਜ ਦੁਨੀਆ ਦੀ ਹਰ ਚੀਜ਼ ਪਤਾ ਵਾ?
ਐਜ਼ I think ਇੱਕ ਇਨਸਾਨ ਨੂੰ ਪ੍ਰਿਓਰਟੀ ਦੇਣੀ ਚਾਹੀਦੀ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਉਹ ਸਿੱਖੇ, ਕਿਉਂਕਿ ਕਦੇ ਨਾ ਕਿਤੇ ਜਿਹੜਾ ਕੁਛ ਵੀ ਸਿੱਖਦੇ ਹੋ, ਕਿਤੇ ਨਾ ਕਿਤੇ ਤਾਂ ਕੰਮ ਆਉਂਦਾ ਹੀ ਆ।
ਹੂੰ। ਫਿਰ ਬੈਲੈਂਸ ਕਿੱਦਾਂ ਕਰਦੇ ਹੋ? ਪੜ੍ਹਨਾ ਵੀ ਹੈ ਤੁਸੀਂ, ਆਪਣੀ ਹੈ ਨਾ ਖੇਡ ਨੂੰ ਵੀ ਟਾਈਮ ਦੇਣਾ ਵਾ, ਆਪਣੇ ਸਪੇਅਰ ਟਾਈਮ ਨੂੰ ਟਾਈਮ ਦੇਣਾ, ਪਰ ਤੁਸੀਂ ਫਿਰ ਕਿੱਦਾਂ ਸਾਰੀਆਂ ਚੀਜ਼ਾਂ ਮੈਨੇਜ ਕਰਦੇ ਹੋ? ਪਰ ਦੁਨੀਆ ਦਾ ਗਿਆਨ ਵੀ ਲੈਣਾ, ਇਹ ਕੀ ਸੋਰਸਸ ਕਿਹੜੇ ਯੂਜ਼ ਕਰਦੇ ਹੋ ਇੱਦਾਂ ਦੇ? ਨੈੱਟ ਦੇਖਦੇ ਹੋ, ਇੰਟਰਨੈਟ 'ਤੇ ਕੁਛ ਸਰਚ ਕਰਦੇ ਹੋ ਜਾਂ ਕਿੱਦਾਂ?
ਅਸੀਂ ਪ੍ਰਾਇਓਰਟੀ ਤਾਂ ਸਟੱਡੀ ਨੂੰ ਦਿੰਦੇ ਹਾਂ ਵੀ ਆਪਣਾ ਹੋਮਵਰਕ ਵੀ ਹੋਇਆ ਹੋਵੇ ਅਤੇ ਸਕੂਲ ਦੇ ਕੰਸੈਪਟ ਵੀ ਕਲੀਅਰ ਹੋਣ, ਕਿਉਂਕਿ ਦੋਹੇ ਚੀਜ਼ਾਂ ਇੰਪੋਰਟੈਂਟ ਨੇ, ਜਨਰਲ ਨੌਲੇਜ ਵੀ ਹੋਣੀ ਚਾਹੀਦੀ ਹੈ ਅਤੇ ਸਕੂਲ ਦੀ ਸਟੱਡੀ ਵੀ ਹੋਣੀ ਚਾਹੀਦੀ ਹੈ।
ਹੂੰ।
ਇਸ ਲਈ ਅਸੀਂ ਦੋਹਾਂ ਨੂੰ ਵਧੀਆ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ ਬਈ ਸਟੱਡੀ 'ਚ ਵੀ ਵਧੀਆ ਹੋਵੇ ਅਤੇ ਜਨਰਲ ਨੌਲੇਜ 'ਚ ਵੀ।
ਹੂੰ। ਹੂੰ।
ਅਤੇ ਅਸੀਂ ਖੇਡਦੇ ਵੀ ਹਾਂ, ਮਤਲਬ ਖੇਡ ਲੈਂਦੇ ਹਾਂ, ਅਸੀਂ ਆਪਸ 'ਚ ਵੀ ਖੇਡ ਲੈਂਦੇ ਹਾਂ, ਬੈਡਮਿੰਟਨ ਖੇਡ ਲੈਂਦੇ ਹਾਂ, ਕ੍ਰਿਕਟ ਖੇਡ ਲੈਂਦੇ ਹਾਂ।
ਹੂੰ। ਅੱਛਾ। ਹਾਂ, ਪਰ ਹਰ ਵੰਨਗੀ ਨੂੰ ਤੁਸੀਂ ਸਰਚ ਕਰਦੇ ਹੋ ਨਾ ਕਿ ਮੈਨੂੰ ਇਹਦਾ ਵੀ ਪਤਾ ਹੋਵੇ, ਇਹਦਾ ਵੀ। ਹੁਣ ਤੁਸੀਂ ਸਿੱਖੀ ਬਾਰੇ ਜਵਾਬ ਦਿੱਤੇ ਆ, ਤੁਹਾਨੂੰ ਕਿੰਨਾ ਦੁਨੀਆ ਦੇ ਬਾਰੇ ਕੀ ਜਾਣਦੇ ਹੋ?
ਜੀ।
ਕਿਹੜੀ ਕਿਹੜੀ ਕੈਟਾਗਰੀ ਆ ਜਿਹੜੀ ਤੁਸੀਂ ਨੌਲੇਜ ਲਈ ਫਿਰਦੇ ਹੋ ਇਸ ਵੇਲੇ?
ਜਿਵੇਂ ਸਾਨੂੰ ਕਰੰਟ ਅਫੇਅਰਸ ਬਾਰੇ ਪਤਾ ਪਤਾ ਵੀ ਹੋਣਾ ਚਾਹੀਦਾ,
ਓਕੇ। ਹਾਂ।
ਕੰਪਨੀਜ਼ ਦੇ ਬਾਰੇ ਪਤਾ, ਇਨਵੈਂਸ਼ਨਸ ਬਾਰੇ ਪਤਾ, full forms, abbreviations.
ਹੂੰ। Currently chief justice of India ਕੌਣ ਨੇ?
ਮਿਸਟਰ ਭੂਸ਼ਣ ਕ੍ਰਿਸ਼ਨਨ ਗਵਈਆ ਨੇ।
ਓਕੇ। ਤੇ ਫਿਰ ਅਗਰ ਮੈਂ ਖੇਡ ਦੀ ਗੱਲ ਕਰਾਂ ਤਾਂ ਕਿਹੜੀਆਂ ਸਪੋਰਟਸ ਦੇ ਵਿੱਚ ਤੁਹਾਡਾ ਇੰਟਰਸਟ ਹੈ?
ਮੇਰੀ ਫੇਵਰੇਟ ਗੇਮ ਕ੍ਰਿਕਟ ਹੈ।
ਅੱਛਾ।
ਅਤੇ ਕ੍ਰਿਕਟ ਦੇ ਵਿੱਚ ਇੰਟਰਸਟ ਵੀ ਆ, ਕ੍ਰਿਕਟ ਦੇਖਦਾ ਵੀ ਹਾਂ, ਅੱਜ ਇੰਡੀਆ ਦਾ ਮੈਚ ਹੈ।
ਓਕੇ। ਤੇ ਪਹਿਲਾ ਵਰਲਡ ਕੱਪ ਜਿਹੜਾ ਵਾ ਉਹ ਕਿਹਨੇ ਜਿੱਤਿਆ ਸੀ?
ਪਹਿਲਾ ਵਰਲਡ ਕੱਪ ਵੈਸਟ ਇੰਡੀਜ਼ ਨੇ ਜਿੱਤਿਆ ਸੀ ਅਤੇ ਇੰਡੀਆ ਨੇ ਸੈਕਿੰਡ ਵਰਲਡ ਕੱਪ ਥਰਡ ਜਿੱਤਿਆ ਸੀਗਾ ਇੰਡੀਆ ਨੇ 1983 'ਚ, ਅਤੇ ਉਦੋਂ ਕੈਪਟਨ ਕਪਿਲ ਦੇਵ ਜੀ ਸੀਗੇ।
ਅੱਛਾ। ਹੂੰ। ਓਕੇ। ਓਕੇ। ਵਾਹ ਬਈ ਵਾਹ, ਮਤਲਬ ਕਮਾਲ ਹੈ। ਦੇਖੋ, ਹਰ ਚੀਜ਼ ਦੀ ਜਾਣਕਾਰੀ ਹੋਣੀ ਇੱਕ ਅਲੱਗ ਗੱਲ ਹੈ, ਪਰ ਕੋਈ ਪੁੱਛੇ ਤਾਂ at a time presence of mind ਦੇ ਨਾਲ ਤੁਸੀਂ ਉਹਦਾ ਜਵਾਬ ਦੇ ਦਿਓ, ਇਹ ਕਾਬਿਲੇ ਤਾਰੀਫ ਕਹਿ ਸਕਦੇ ਹਾਂ। ਇਸ ਚੀਜ਼ ਨੂੰ ਬਹੁਤ ਅੱਗੇ ਤੱਕ ਲਿਜਾਣ ਦੀ ਲੋੜ ਹੈ। ਪੰਜਾਬ ਦੇ ਇਹ ਬੱਚੇ ਨੇ ਜਿਹੜੇ ਮਸ਼ਹੂਰ ਹੋਏ ਸੀ, ਪਰ ਅੱਜ ਮੈਨੂੰ ਲੱਗਦਾ ਹੈ ਫਿਰ ਤੋਂ ਆਪਣੇ ਉਸੇ ਜ਼ਿੰਦਗੀ ਨੂੰ ਜੀ ਰਹੇ ਆ, ਕੋਈ ਵੀ ਸਪੋਰਟ ਕਰਨ ਦੇ ਲਈ ਨਹੀਂ ਆ। ਮਨਦੀਪ ਸਾਡੇ ਨਾਲ ਹੈ। ਮਨਦੀਪ, ਨਿੱਕੀ ਜਿਹੀ ਉਮਰ ਹੈ, ਬਟ ਆ ਲਓ ਮਾਈਕ ਫੜੋ, ਨਿੱਕੀ ਜਿਹੀ ਉਮਰ ਦੇ ਵਿੱਚ ਇੰਨੀਆਂ ਚੀਜ਼ਾਂ ਸਰਚ ਕੀਤੀਆਂ, ਇਹ ਵੀਰਾ ਮੋਟੀਵੇਟ ਕਰਦਾ ਹੁੰਦਾ ਕਿ ਮਨਦੀਪ, ਆ ਵੀ ਚੀਜ਼ ਸਿੱਖਣੀ ਆ, ਆ ਵੀ ਚੀਜ਼ ਆਪਾਂ ਸਰਚ ਕਰਨੀ ਆ?
ਹਾਂਜੀ, ਵੀਰ ਜੀ। ਵੀਰ ਜੀ ਮੇਰੇ ਤੋਂ ਵੱਡੇ ਆ, ਉਹਨਾਂ ਨੂੰ ਦੇਖ ਕੇ ਮੈਨੂੰ ਵੀ ਲੱਗਦਾ ਮੈਨੂੰ ਵੀ ਕਰਨਾ ਚਾਹੀਦਾ।
ਹੂੰ। ਅੱਛਾ, ਕਿੰਨੀ ਕੁ ਸਪੋਰਟ ਰਹਿੰਦੀ ਆ ਵੀਰ ਦੀ ਜਾਂ ਪੇਰੈਂਟਸ ਦੀ?
ਪੂਰੀ ਰਹਿੰਦੀ ਹੈ ਜੀ।
ਹੂੰ। ਇੱਕ ਟਾਈਮ ਸੀ ਜਦੋਂ ਤੁਸੀਂ ਨਿੱਕੇ ਨਿੱਕੇ ਸੀ, ਮਸ਼ਹੂਰ ਹੋ ਗਏ ਸੀ, ਪਰ ਅੱਜ ਉਹ ਲੱਗਦਾ ਕਿ ਕਾਫੀ ਡਿਫਰੈਂਸ ਆ ਗਿਆ ਜਾਂ ਕੋਈ ਪੁਸ਼ਅਪ ਕਰਨ ਵਾਲਾ ਨਹੀਂ ਰਿਹਾ? ਪੇਰੈਂਟਸ ਨੋ ਡਾਊਟ ਕਰਦੇ ਆ, ਬਟ ਕੋਈ ਵੱਡਾ ਸਾਥ ਨਹੀਂ ਮਿਲ ਰਿਹਾ, ਕੋਈ ਸਪੋਰਟ ਨਹੀਂ ਮਿਲ ਰਹੀ ਅੱਗੇ ਵਧਣ ਲਈ?
ਲੱਗਦਾ ਤਾਂ ਹੈਗਾ ਹੀ ਹੈ ਜੀ।
ਹੂੰ। ਕਿਹੜੀਆਂ ਤੁਸੀਂ ਨੌਲੇਜ, ਕਿਹੜੇ ਮਤਲਬ ਕਿਹੜੇ ਪਾਰਟ ਦੇ ਵਿੱਚ ਮੈਂ ਗੱਲ ਕਰਾਂ, ਕਿਹੜੀਆਂ ਚੀਜ਼ਾਂ ਦੀ ਜਾਣਕਾਰੀ ਸੁਣਨ ਦੇ ਵਿੱਚ, ਸਰਚ ਕਰਨ 'ਚ ਜ਼ਿਆਦਾ ਇੰਟਰਸਟ ਹੈ ਤੁਹਾਡਾ?
ਇਨਵੈਂਸ਼ਨ 'ਚ ਜਾਂ ਫਿਰ ਕੈਪੀਟਲਸ 'ਚ, ਜਿਵੇਂ ਹੋਰ ਕੰਟਰੀਜ਼ ਦੀਆਂ।
ਅੱਛਾ। ਹੂੰ। ਅੱਛਾ, ਦੁਨੀਆ ਭਰ ਦੀਆਂ ਕੈਪੀਟਲਸ ਪਤਾ ਹੈ ਤੁਹਾਨੂੰ?
ਜ਼ਿਆਦਾਤਰ ਪਤਾ ਨਹੀਂ ਜੀ।
ਓਕੇ, ਅਗਰ ਮੈਂ ਪਹਿਲਾਂ ਇੰਡੀਆ ਤੋਂ ਸਟਾਰਟ ਕਰ ਲੈਂਦੀ ਹਾਂ, ਕਿਹੜੀ ਕੈਪੀਟਲ ਹੈ?
New Delhi.
Okay, ਅਗਰ ਮੈਂ ਹੋਰ ਨਾਲ ਦੀਆਂ ਸਟੇਟਸ ਦੀ ਗੱਲ ਕਰਾਂ, ਚਾਈਨਾ ਹੋ ਗਿਆ।
Beijing.
Pakistan.
Islamabad.
Islamabad, right. ਅਗਰ ਮੈਂ ਗੱਲ ਕਰਾਂ England.
London.
Canada.
Ottawa.
United States.
United State.
Of America.
United State Washington.
Washington.
ਵੀ ਦੁਨੀਆ ਭਰ ਦੀ ਪੂਰੀ ਨੌਲੇਜ ਲਈ ਫਿਰਦੇ ਆ ਇਹ ਨਿੱਕੇ ਨਿੱਕੇ ਜਵਾਕ। ਬਹੁਤ ਵੱਡੀ ਲੋੜ ਹੈ ਇਹਨਾਂ ਨੂੰ। ਅਗਰ ਹੋਰ ਇਨਵੈਂਸ਼ਨਸ ਦੀ ਤੁਸੀਂ ਗੱਲ ਕਰਦੇ ਹੋ ਨਾ, ਅਗਰ ਮੈਂ ਫਾਊਂਡਰ ਦੀ ਗੱਲ ਕਰਾਂ, ਸੀਈਓ ਜਾਣਦੇ ਹੋ ਸਾਰੇ?
ਹਾਂਜੀ।
Google,
Sundar Pichai.
Facebook, YouTube, WhatsApp, mobile, ਅੱਛਾ, ਇੰਟਰਨੈਟ।
Mark Zuckerberg. Chad Hurley. John Com. Martin Cooper. Robert Ekan Wenkoff.
ਵਾਹ ਵੀ ਵਾਹ। ਫਲਿੱਪਕਾਰਟ, ਆਪਾਂ ਸ਼ਾਪਿੰਗ ਕਰਦੇ ਹਾਂ, ਕੌਣ ਹੈ ਫਾਊਂਡਰ, ਸੀਈਓ ਕੌਣ ਹੈ?
Flipkart.
ਹੂੰ।
Vicky Bansal, Binny Bansal.
Sachin.
Sachin Bansal, Binny Bansal.
Sachin Bansal.
ਹਾਂ, ਰਾਈਟ। ਅਗਰ ਆਪਾਂ Amazon ਦੀ ਗੱਲ ਕਰ ਲਈਏ?
Andy Jassy ਨੇ ਉਹਦੇ।
Okay, iPhone?
Steve Jobs.
ਵਾਹ, ਨਾਈਸ। ਸਾਰੀਆਂ ਹਨਾ ਤੁਹਾਨੂੰ ਯਾਦ ਆ, ਮਤਲਬ ਇਹ ਕਿਸ ਤਰੀਕੇ ਦੇ ਨਾਲ ਯਾਦ ਕਰਦੇ ਹੋ? ਇਹ ਰਟੀਆਂ ਰਟਾਈਆਂ ਚੀਜ਼ਾਂ ਵਾ ਜਾਂ ਰੋਜ਼ ਸਰਚ ਕਰਦੇ ਹੋ?
ਰੋਸ਼ਨੀ ਜੀ, ਐਵੇਂ ਤਾਂ ਹੁਣ ਸਟੱਡੀ ਵੀ ਹੁੰਦੀ ਆ, ਉਹਦੇ ਕਰਕੇ ਕਈ ਵਾਰੀ ਟਾਈਮ ਵੀ ਨਹੀਂ ਮਿਲਦਾ, ਪਰ ਜਦ ਟਾਈਮ ਮਿਲਦਾ ਤਦ ਕਰ ਲੈਂਦੇ ਹਾਂ ਜੀ।
ਹਾਂ, ਕਰ ਲੈਂਦੇ ਹੋ, ਓਕੇ। ਅਗਰ ਯੂਨੈਸਕੋ ਦੀ ਫੁੱਲ ਫਾਰਮ ਦੀ ਮੈਂ ਗੱਲ ਕਰਾਂ, ਕੀ ਹੈ?
ਯੂਨੈਸਕੋ, ਯੂਨਾਈਟਿਡ ਨੇਸ਼ਨ, ਇਹ ਨਹੀਂ ਪਤਾ ਜੀ।
ਹੂੰ। ਭੁੱਲ ਗਏ ਹਨਾ। ਅਗਰ ਆਪਾਂ ਡੇਜ਼ ਦੀ ਗੱਲ ਕਰ ਲਈਏ, ਕਿਹੜੇ ਜਿਹੜੇ ਇੰਡੀਆ ਦੇ ਵਿੱਚ ਇੰਡੀਪੈਂਡੈਂਸ ਡੇ ਆ, ਰਿਪਬਲਿਕ ਡੇ ਆ, ਉਸ ਤੋਂ ਇਲਾਵਾ ਕਿਹੜੇ ਡੇ ਆਪਾਂ ਸੈਲੀਬ੍ਰੇਟ ਕਰਦੇ ਹਾਂ?
ਐਵੇਂ ਤਾਂ ਬਹੁਤ ਨੇ ਜੀ, ਜਿਵੇਂ
ਹੂੰ। ਜੇ ਤੁਸੀਂ ਇੱਕੋ ਸਾਹ ਦੇ ਵਿੱਚ ਪੰਜ ਚਾਰ ਬੋਲ ਦੋ ਇਕੱਠੇ।
ਨਹੀਂ ਜੀ।
ਹੂੰ। ਹੈ ਹਲੇ ਵੀਰੇ ਤੋਂ ਸਿੱਖ ਰਹੀ ਹੈ ਬੱਚੀ। ਸੋ ਅੱਗੇ ਕੀ ਕਰਨ ਦਾ ਸੁਪਨਾ ਹੈ, ਅੱਗੇ ਕੀ ਕਰਨਾ ਚਾਹੁੰਦੇ ਹੋ ਲਾਈਫ 'ਚ?
ਮੈਂ ਬੜੀ ਹੋ ਕੇ ਪਹਿਲਾਂ ਤਾਂ ਇੱਕ ਵਧੀਆ ਇਨਸਾਨ ਬਣਨਾ ਚਾਹੁੰਦੀ ਹਾਂ ਅਤੇ ਉਹ ਤੋਂ ਬਾਅਦ ਮੈਂ ਜੱਜ ਬਣਨਾ ਚਾਹੁੰਦੀ ਹਾਂ।
ਹੂੰ। ਜੱਜ ਬਣ ਕੇ ਕੀ ਕਰੋਗੇ?
ਇਨਸਾਫ ਕਰੂੰਗੀ ਜੀ।
ਲੱਗਦਾ ਕਿ ਇਨਸਾਫ ਦੀ ਕਮੀ ਹੋ ਗਈ ਅੱਜ ਸਮਾਜ 'ਚ?
ਲੱਗਦਾ ਤਾਂ ਹੈ ਕਈ ਵਾਰੀ ਜੀ।
ਕੋਈ ਐਗਜ਼ਾਮਪਲ ਦਿਓ।
ਐਗਜ਼ਾਮਪਲ ਨਹੀਂ ਜੀ।
ਕਿਹੜੀ ਚੀਜ਼ ਮਤਲਬ ਤੁਹਾਨੂੰ ਮੋਟੀਵੇਟ ਕੀਤਾ ਕਿ ਮੈਂ ਜੱਜ ਬਣਾਂ? ਕੋਈ ਤਾਂ ਚੀਜ਼ ਹੋਊਗੀ, ਜਿੱਦਾਂ ਵੀਰੇ ਨੇ ਕਿਹਾ ਕਿ ਮੈਂ ਆਹ ਚੀਜ਼ ਦੇਖੀ ਤਾਂ ਉਸ ਤੋਂ ਬਾਅਦ ਮੈਂ ਸੁਪਨਾ ਲੈ ਲਿਆ ਕਿ ਮੈਂ CEO ਬਣਨਾ ਵਾ।
ਇਹ ਇੱਕ ਮੇਰੇ ਮੰਮਾ ਦਾ ਵੀ ਸੁਪਨਾ ਹੈ ਵੀ ਮੇਰੀ ਬੇਟੀ ਜੱਜ ਬਣੇ, ਅਤੇ ਮੈਨੂੰ ਵੀ ਲੱਗਦਾ ਵੀ ਕੋਈ ਨਹੀਂ ਬਣ ਜੂ, ਮੰਮਾ ਦਾ ਸੁਪਨਾ ਹੈ, ਉਹ ਪੂਰਾ ਕਰਨਾ।
ਅੱਛਾ। ਹੂੰ। ਹੂੰ। ਠੀਕ ਹੈ। ਸੋ ਤੁਸੀਂ ਦੇਖੋ ਕਿ ਕਿੰਨੀ ਘੱਟ ਉਮਰ ਆ ਹਨਾ, ਪਰ ਸਵਾਲਾਂ ਦੇ ਜਵਾਬ ਜਿਹੜੇ ਆ ਤੁਸੀਂ ਦੇਖੋ ਕਿ ਕਿੰਨੇ ਗੂਗਲ ਨਾਲੋਂ ਵੀ ਫਾਸਟ ਆਪਾਂ ਕਹਿ ਸਕਦੇ ਆ ਦੇ ਦਿੰਦੇ ਆ। ਸੋ ਅੱਗੇ ਤੋਂ ਅੱਗੇ ਸਿੱਖ ਰਹੇ ਆ, ਕਹਿੰਦੇ ਆ ਕਿ ਲਰਨਰ ਹੋਣਾ ਬਹੁਤ ਜ਼ਰੂਰੀ ਆ ਲਾਈਫ ਦੇ ਵਿੱਚ, ਸੋ ਸਿੱਖਦੇ ਰਹਿਣਾ ਬਹੁਤ ਜ਼ਰੂਰੀ ਆ। ਪਰ ਬੱਚੇ ਜਿਨ੍ਹਾਂ ਦਾ IQ level ਬਹੁਤ ਜ਼ਿਆਦਾ ਫਾਸਟ ਹੈ। ਸੋ ਮੇਨ ਗੱਲਬਾਤ ਜਿਹੜੀ ਅੱਜ ਸਿੱਖੀ ਦੇ ਬਾਰੇ ਅਸੀਂ ਪਹੁੰਚਾਉਣਾ ਚਾਹੁੰਦੇ ਸੀ ਕਿ ਜਿਹੜੇ ਬਹੁਤ ਬੱਚੇ ਜਿਹੜੇ ਆ ਭੁੱਲ ਚੁੱਕੇ ਆ, ਬਹੁਤ ਅਸੀਂ ਗਲਤ ਰਸਤਿਆਂ ਤੇ ਭਟਕ ਚੁੱਕੇ ਹਾਂ। ਸੋ ਹੋਪ ਹੈ ਕਿ ਇਹਨਾਂ ਬੱਚਿਆਂ ਤੋਂ ਆਪਾਂ ਕੁਝ ਸਿੱਖਾਂਗੇ, ਵੀਡੀਓਜ਼ ਨੂੰ ਬਾਕੀ ਬੱਚਿਆਂ ਤੱਕ ਪਹੁੰਚਾਵਾਂਗੇ, ਸ਼ੇਅਰ ਕਰਾਂਗੇ ਤੇ ਅੱਜ ਇਹਨਾਂ ਬੱਚਿਆਂ ਨੂੰ ਬਹੁਤ ਲੋੜ ਹੈ ਤੁਹਾਡੀ ਹੈਲਪ ਦੀ, ਤੁਹਾਡੇ ਸਾਥ ਦੀ, ਤਾਂ ਜੋ ਇਹ ਹੋਰ ਅੱਗੇ ਵਧਣ, ਵਧੀਆ ਪੜ੍ਹਾਈਆਂ ਕਰਨ ਤੇ ਜੋ ਇਹਨਾਂ ਦੇ ਸੁਪਨੇ ਨੇ ਉਹ ਸਾਕਾਰ ਕਰ ਸਕਣ। ਆਪਣੇ ਮਾਪਿਆਂ ਦੀ ਜਿਹੜੀ ਮਿਹਨਤ ਦੇਖਦੇ ਨੇ ਇਹਨਾਂ ਦੇ ਪਿੱਛੇ ਲੱਗੀ ਹੋਈ, ਉਹਨੂੰ ਵੀ ਕਿਤੇ ਨਾ ਕਿਤੇ ਬੂਰ ਪਾ ਦੇਣ। ਸੋ ਇਹਨਾਂ ਬੱਚਿਆਂ ਦੀ ਵੀਡੀਓ ਸ਼ੇਅਰ ਕਰੋ ਤਾਂ ਜੋ ਇਹਨਾਂ ਦੀ ਹੋਰ ਸਪੋਰਟ ਹੋਵੇ, ਇਹਨਾਂ ਦਾ ਹੋਰ ਹੌਸਲਾ ਵੱਧ ਜਾਏ। ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਸੁਖਵਿੰਦਰ ਸਿੰਘ ਜੀ ਦੇ ਨਾਲ Daily Post Punjabi ਲਈ।